ਹੈਲੋ ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਖੋਏ ਦੀ ਬਰਫੀ। ਖੋਏ ਦੀ ਬਰਫੀ ਜੀ ਇੱਕ ਬਣਾਉਣਾ ਬਹੁਤ ਹੀ ਜ਼ਿਆਦਾ ਸਿੰਪਲ ਤੇ ਇੱਕ ਈਜੀ ਰੈਸਪੀ ਆ। ਇਸ ਨੂੰ ਬਣਾਉਣ ਲਈ ਆਪਾਂ ਨੂੰ ਇੱਕ ਦੋ ਗੱਲਾਂ ਦਾ ਬਹੁਤ ਖਾਸ ਧਿਆਨ ਰੱਖਣਾ ਹੋਵੇਗਾ। ਅਗਰ ਤੁਹਾਨੂੰ ਅੱਜ ਇਹ ਮੇਰੀ ਰੈਸਪੀ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਭ ਤੋਂ ਪਹਿਲਾਂ ਜੀ ਆਪਾਂ ਨੇ ਖੋਆ ਲਿਆ ਗਾ, ਇਹ ਆਪਾਂ ਮਾਰਕੀਟ ਤੋਂ ਲਿਆ ਜੀ। ਇੱਕ ਆਪਾਂ ਚੀਨੀ ਲਈ ਆ, ਥੋੜਾ ਜਿਹਾ ਡਰਾਈ ਫਰੂਟ ਲਿਆ ਗਾ ਬਰਫੀ ਨੂੰ ਸਜਾਉਣ ਲਈ, ਥੋੜਾ ਜਿਹਾ ਆਪਾਂ ਇਲਾਇਚੀ ਪਾਊਡਰ ਲਿਆ ਗਾ। ਹੁਣ ਆਪਾਂ ਜੀ ਸਭ ਤੋਂ ਪਹਿਲਾਂ ਇੱਕ ਕੜਾਹੀ ਲਈ ਆ, ਇਸ ਵਿੱਚ ਆਪਾਂ ਅੱਧਾ ਕਿਲੋ ਖੋਆ ਪਾਵਾਂਗੇ। ਗੈਸ ਜੀ ਆਪਣਾ ਲੋ ਰੱਖਾਂਗੇ। ਗੈਸ ਨੂੰ ਆਪਾਂ ਮੀਡੀਅਮ ਵੀ ਨਹੀਂ ਰੱਖਣਾ ਜੀ, ਬਿਲਕੁਲ ਲੋ ਗੈਸ ਤੇ ਹੀ ਆਪਾਂ ਖੋਏ ਨੂੰ ਰੋਸਟ ਕਰਨਾਗਾ। ਹੌਲੀ ਹੌਲੀ ਇਹ ਆਪੇ ਮੈਲਟ ਹੋਣਾ ਸ਼ੁਰੂ ਹੋ ਜਾਏਗਾ। ਦੇਖੋ, ਮੈਲਟ ਹੋਣਾ ਸ਼ੁਰੂ ਹੋ ਚੁੱਕਿਆ ਹੈਗਾ ਇਹ। ਆਪਾਂ ਇਸ ਨੂੰ ਲਗਾਤਾਰ ਸਟਰ ਕਰਦੇ ਰਹਿਣਾਗਾ ਜਦੋਂ ਖੋਏ ਨੂੰ ਆਪਾਂ ਨੇ ਰੋਸਟ ਕਰਨਾਗਾ। ਦੇਖੋ, ਹਜੇ ਇਹ ਕੜਾਹੀ ਨੂੰ ਲੱਗ ਰਿਹਾ ਹੈਗਾ ਜਦੋਂ ਆਪਾਂ ਇਸ ਨੂੰ ਰੋਸਟ ਕਰ ਰਹੇ ਹਾਂ। ਜਿਵੇਂ ਜਿਵੇਂ ਇਹ ਖੋਆ ਆਪਣਾ ਜੀ ਪੱਕਣਾ ਸ਼ੁਰੂ ਹੋ ਜਾਊਗਾ, ਉਵੇਂ ਹੀ ਹੌਲੀ ਹੌਲੀ ਇਹ ਕੜਾਹੀ ਨਾਲੋਂ ਹੌਲੀ ਹੌਲੀ ਖੋਆ ਅਲੱਗ ਹੋਣਾ ਸ਼ੁਰੂ ਹੋ ਜਾਊਗਾ। ਜਿਵੇਂ ਹੁਣ ਇਹ ਕੜਾਹੀ ਨੂੰ ਦੇਖੋ ਲੱਗ ਰਿਹਾ ਹੈਗਾ, ਬਾਅਦ ਵਿੱਚ ਇਹ ਆਪਣੇ ਆਪ ਹੀ ਕੜਾਹੀ ਨੂੰ ਛੱਡ ਦੇਵੇਗਾ। ਬਸ ਇੰਨਾ ਕੁ ਆਪਾਂ ਜੀ ਇਸ ਨੂੰ ਰੋਸਟ ਕਰਨਾਗਾ। ਲਗਭਗ ਜੀ ਆਪਾਂ ਲੋ ਗੈਸ ਤੇ ਇਸ ਨੂੰ 10 ਮਿੰਟਾਂ ਲਈ ਰੋਸਟ ਕੀਤਾਗਾ। ਲਗਭਗ ਜੀ ਆਪਾਂ ਨੂੰ 10 ਮਿੰਟ ਹੋ ਚੁੱਕੇ ਨੇ ਇਸ ਨੂੰ ਰੋਸਟ ਕਰਦੇ ਹੋਏ। ਦੇਖੋ, ਖੋਏ ਨੇ ਜੀ ਕੜਾਹੀ ਨੂੰ ਛੱਡ ਦਿੱਤਾ ਹੈਗਾ। ਸਪੈਚੂਲਾ ਨਾਲ ਜੀ ਦੇਖੋ ਜੀ ਇਹ ਇੱਕ ਸਾਈਡ ਨੂੰ ਜਾਣਾ ਸ਼ੁਰੂ ਹੋ ਗਿਆ। ਸਾਰਾ ਖੋਆ ਆਪਸ ਵਿੱਚ ਚੰਗੀ ਤਰ੍ਹਾਂ ਜੁੜ ਚੁੱਕਿਆ ਹੈਗਾ।
ਹੁਣ ਆਪਾਂ ਇਸ ਵਿੱਚ ਜੀ ਚੀਨੀ ਪਾਵਾਂਗੇ। ਚੀਨੀ ਆਪਾਂ ਨੇ ਜੀ ਅੱਧਾ ਕਿਲੋ ਖੋਏ ਦੇ ਵਿੱਚ 100 ਗ੍ਰਾਮ ਚੀਨੀ ਪਾਈ ਹੈ। ਤੁਸੀਂ 150 ਗ੍ਰਾਮ ਜਾਂ 200 ਗ੍ਰਾਮ ਪਾ ਸਕਦੇ ਹੋ, ਆਪਣੇ ਟੇਸਟ ਦੇ ਅਕੋਰਡਿੰਗ ਵੱਧ ਘੱਟ ਤੁਸੀਂ ਕਰ ਸਕਦੇ ਹੋ ਜੀ। ਬਸ ਜਦੋਂ ਵੀ ਆਪਾਂ ਨੇ ਜੀ ਖੋਏ ਵਿੱਚ ਜਦੋਂ ਆਪਾਂ ਚੀਨੀ ਪਾਉਣੀ ਆ, ਆਪਾਂ ਨੂੰ ਇਹ ਗੱਲ ਦਾ ਬਹੁਤ ਖਾਸ ਧਿਆਨ ਰੱਖਣਾ ਗਾ, ਜਿਹੜੀ ਚੀਨੀ ਆ ਉਹ ਆਪਾਂ ਦਾਣੇਦਾਰ ਨਹੀਂ ਪਾਉਣੀ ਹੈਗੀ। ਉਸ ਨੂੰ ਗ੍ਰਾਈਂਡਰ ਜਾਰ ਵਿੱਚ ਪਾ ਕੇ ਗ੍ਰਾਈਂਡ ਕਰਕੇ ਫਿਰ ਆਪਾਂ ਚੀਨੀ ਨੂੰ ਮਿਕਸ ਕਰਨਾ ਗਾ ਖੋਏ ਵਿੱਚ। ਇਸ ਤਰੀਕੇ ਨਾਲ ਬਰਫੀ ਇਹ ਬਹੁਤ ਹੀ ਘੱਟ ਸਮੇਂ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਹੁਣ ਆਪਾਂ ਜੀ ਇਸ ਵਿੱਚ ਇਲਾਇਚੀ ਪਾਊਡਰ ਪਾਇਆ ਗਾ। ਤੇ ਜਦੋਂ ਜੀ ਆਪਾਂ ਚੀਨੀ ਨੂੰ ਦਾਣੇਦਾਰ ਪਾਈਏ ਤਾਂ ਉਸ ਨੂੰ ਮੈਲਟ ਹੋਣ ਲੱਗੇ ਟਾਈਮ ਲੱਗ ਜਾਂਦਾ, ਤਾਂ ਆਪਣਾ ਖੋਆ ਗਾ ਜਿਹੜਾ ਉਹ ਜ਼ਿਆਦਾ ਭੁੰਨਿਆ ਜਾਂਦਾ ਗਾ, ਤਾਂ ਲਾਲ ਹੋਣਾ ਸ਼ੁਰੂ ਹੋ ਜਾਂਦਾ ਜੀ ਉਹ। ਇਸ ਕਰਕੇ ਆਪਾਂ ਨੇ ਚੀਨੀ ਨੂੰ ਗ੍ਰਾਈਂਡ ਕਰਕੇ ਹੀ ਪਾਉਣਾ ਗਾ। ਤਾਂ ਫਿਰ ਇਹ ਚੀਨੀ ਪਾਉਣ ਤੋਂ ਬਾਅਦ ਲਗਭਗ 5 ਕੁ ਮਿੰਟਾਂ ਦੇ ਵਿੱਚ ਜੀ ਆਪਣੀ ਇਹ ਬਰਫੀ ਬਣ ਕੇ ਤਿਆਰ ਹੋ ਜਾਂਦੀ ਆ। ਦੇਖੋ, ਹੁਣ ਇਹ ਚੀਨੀ ਪਾਉਣ ਤੋਂ ਬਾਅਦ ਜੀ ਖੋਆ ਕੜਾਹੀ ਨੂੰ ਫਿਰ ਲੱਗਣਾ ਸ਼ੁਰੂ ਹੋ ਗਿਆ। ਜਦੋਂ ਇਹ ਹਲਕੀ ਜਿਹੀ ਚੀਨੀ ਆਪਣੀ ਪੱਕ ਜਾਵੇਗੀ ਤਾਂ ਖੋਆ ਫਿਰ ਆਪਣਾ ਇਕੱਠਾ ਹੋ ਜਾਵੇਗਾ, ਆਪਣੇ ਆਪ ਕੜਾਹੀ ਨੂੰ ਫੇਰ ਛੱਡ ਦੇਵੇਗਾ ਜੀ ਖੋਆ। ਚੀਨੀ ਪਾਉਣ ਤੋਂ ਬਾਅਦ ਜੀ ਇਸ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਬਹੁਤ ਘੱਟ ਟਾਈਮ ਲੱਗਦਾ ਗਾ। ਫਿਰ ਲਗਭਗ 4-5 ਮਿੰਟਾਂ ਦੇ ਵਿੱਚ ਜੀ ਚੀਨੀ ਆਪਣੀ ਪੱਕ ਕੇ ਤਿਆਰ ਹੋ ਜਾਵੇਗੀ। ਜੇ ਆਪਾਂ ਦਾਣੇਦਾਰ ਚੀਨੀ ਪਾਈਏ ਫਿਰ ਬਹੁਤ ਜ਼ਿਆਦਾ ਟਾਈਮ ਲੱਗਦਾ ਜੀ ਬਰਫੀ ਨੂੰ ਬਣਾਉਣ ਲੱਗੇ। ਜਦੋਂ ਆਪਾਂ ਚੀਨੀ ਨੂੰ ਪੀਸ ਕੇ ਪਾਉਣੇ ਆ ਤਾਂ ਬਰਫੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤੇ ਬਹੁਤ ਹੀ ਘੱਟ ਸਮੇਂ ਵਿੱਚ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਵੀ ਆਪਣੇ ਘਰ ਵਿੱਚ ਜੀ ਇਸ ਤਰੀਕੇ ਨਾਲ ਖੋਏ ਦੀ ਬਰਫੀ ਨੂੰ ਬਣਾ ਕੇ ਇੱਕ ਵਾਰ ਜ਼ਰੂਰ ਟਰਾਈ ਕਰਿਓ। ਅਗਰ ਤੁਹਾਨੂੰ ਇਸ ਤਰੀਕੇ ਨਾਲ ਬਰਫੀ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਔਰ ਜ਼ਿਆਦਾ ਤੋਂ ਜ਼ਿਆਦਾ ਆਗੇ ਸ਼ੇਅਰ ਕਰ ਦਿਆ ਕਰੋ ਜੀ ਵੀਡੀਓ ਨੂੰ। ਦੇਖੋ, ਖੋਆ ਇਕੱਠਾ ਹੋਣਾ ਸ਼ੁਰੂ ਹੋ ਚੁੱਕਿਆ ਜੀ ਫਿਰ ਆਪਣਾ। ਜੋ ਦਾਣੇਦਾਰ ਚੀਨੀ ਹੁੰਦੀ ਹੈ ਜੀ, ਉਹ ਜ਼ਿਆਦਾ ਪਾਣੀ ਵੀ ਸੋੜ ਦਿੰਦੀ ਆ, ਤਾਂ ਫਿਰ ਉਸ ਨੂੰ ਪਕਾਉਂਦੇ ਪਕਾਉਂਦੇ ਜ਼ਿਆਦਾ ਟਾਈਮ ਵੀ ਲੱਗ ਜਾਂਦਾ ਗਾ। ਇਸ ਤਰੀਕੇ ਨਾਲ ਟਾਈਮ ਬਹੁਤ ਘੱਟ ਲੱਗਦਾ ਗਾ। ਬਸ ਚੀਨੀ ਨੂੰ ਪੀਸ ਕੇ ਹੀ ਪਾਉਣਾ, ਇਸ ਗੱਲ ਦਾ ਆਪਣੇ ਬਹੁਤ ਖਾਸ ਧਿਆਨ ਰੱਖਣਾ ਜੀ ਖੋਏ ਦੀ ਬਰਫੀ ਬਣਾਉਂਦੇ ਹੋਏ। ਟੋਟਲ ਆਪਾਂ ਨੂੰ ਜੀ ਲਗਭਗ ਬਰਫੀ ਨੂੰ, ਖੋਏ ਨੂੰ ਰੋਸਟਡ ਕਰਦੇ ਹੋਏ ਜਾਂ ਚੀਨੀ ਪਾ ਕੇ ਪਕਾਉਂਦੇ ਹੋਏ ਟੋਟਲ ਲਗਭਗ ਆਪਾਂ ਨੂੰ 14-15 ਕੁ ਮਿੰਟ ਦਾ ਹੀ ਟਾਈਮ ਲੱਗੇਗਾ। ਇਸ ਤੋਂ ਜ਼ਿਆਦਾ ਟਾਈਮ ਨਹੀਂ ਲੱਗਿਆ ਆਪਾਂ ਨੂੰ ਖੋਏ ਦੀ ਬਰਫੀ ਬਣਾਉਂਦੇ ਹੋਏ।
ਦੇਖੋ, ਇਹ ਚੀਨੀ ਪੱਕ ਚੁੱਕੀ ਹੈ ਜੀ ਆਪਣੀ ਪੂਰੀ ਤਰ੍ਹਾਂ। ਜਦੋਂ ਆਪਾਂ ਚੀਨੀ ਪਾਈ ਸੀ ਜੀ, ਉਸ ਤੋਂ ਬਾਅਦ ਆਪਾਂ ਗੈਸ ਨੂੰ ਲੋ ਤੋਂ ਥੋੜਾ ਜਿਹਾ ਆਪਾਂ ਨੇ ਤੇਜ਼ ਕਰਿਆ ਸੀ, ਯਾਨੀ ਕਿ ਮੀਡੀਅਮ ਨਹੀਂ ਕਰਨਾ ਹੈਗਾ, ਮੀਡੀਅਮ ਤੋਂ ਘੱਟ ਰੱਖਣਾ ਜੀ ਗੈਸ। ਖੋਆ ਭੁੰਨਣ ਵੇਲੇ ਆਪਣੇ ਲੋ ਗੈਸ ਰੱਖਿਆ ਸੀਗਾ, ਚੀਨੀ ਪਾਉਣ ਤੋਂ ਬਾਅਦ ਆਪਾਂ ਹਲਕਾ ਜਿਹਾ ਤੇਜ਼ ਕੀਤਾ ਸੀਗਾ ਗੈਸ। ਦੇਖੋ, ਚੀਨੀ ਆਪਣੀ ਪੂਰੀ ਤਰ੍ਹਾਂ ਪੱਕ ਚੁੱਕੀ ਹੈ ਖੋਏ ਵਿੱਚ ਜੀ। ਹੁਣ ਆਪਾਂ ਗੈਸ ਬੰਦ ਕਰ ਦਾਂਗੇ ਤੇ ਇਸ ਨੂੰ ਇੱਕ ਥਾਲੀ ਵਿੱਚ ਕੱਢ ਲਵਾਂਗੇ ਤਾਂ ਕਿ ਇਹ ਠੰਡਾ ਹੋ ਜਾਵੇ। ਦੇਖੋ ਜੀ, ਇਹ ਠੰਡਾ ਹੋ ਚੁੱਕਿਆ ਹੈਗਾ। ਹੁਣ ਆਪਾਂ ਥੋੜਾ ਜਿਹਾ ਲੈ ਕੇ ਤੁਹਾਨੂੰ ਦਿਖਾਉਣਾ। ਦੇਖੋ, ਇਸ ਤਰੀਕੇ ਦਾ ਬਣ ਚੁੱਕਿਆ ਜੀ। ਇਹ ਠੰਡਾ ਹੋ ਗਿਆ, ਹੱਥ ਤੇ ਬਿਲਕੁਲ ਵੀ ਨਹੀਂ ਲੱਗ ਰਿਹਾ। ਦੇਖੋ, ਐਦਾਂ ਹੀ ਦੇਖੋ ਗੋਲ ਹੋ ਗਿਆ ਇਹ। ਜਦੋਂ ਇਸ ਤਰੀਕੇ ਦਾ ਹੋ ਜਾਵੇ ਤਾਂ ਸਮਝੋ ਜੀ ਆਪਣਾ ਖੋਏ ਦੀ ਬਰਫੀ ਬਣ ਕੇ ਪੂਰੀ ਤਰ੍ਹਾਂ ਤਿਆਰ ਆ। ਹੁਣ ਆਪਾਂ ਇਸ ਨੂੰ ਇੱਕ ਟਰੇ ਵਿੱਚ ਪਾ ਲਵਾਂਗੇ। ਹਲਕਾ ਜਿਹਾ ਰਿਫਾਈਂਡ ਆਇਲ ਲਗਾ ਕੇ ਬਰੱਸ਼ ਨਾਲ ਚਾਰੋਂ ਤਰਫ ਟਰੇ ਦੇ ਲਗਾ ਦੇਵਾਂਗੇ। ਪਲੇਟ ਵਿੱਚ ਜੀ ਖੋਆ ਆਪਾਂ ਨੇ ਇਸ ਕਰਕੇ ਪਾ ਕੇ ਠੰਡਾ ਕੀਤਾ ਗਾ ਕਿਉਂਕਿ ਕੜਾਹੀ ਆਪਣੀ ਬਹੁਤ ਜ਼ਿਆਦਾ ਗਰਮ ਸੀਗੀ। ਜੇ ਆਪਾਂ ਉਸ ਨੂੰ ਕੜਾਹੀ ਵਿੱਚ ਹੀ ਰੱਖੀ ਰੱਖਦੇ ਤਾਂ ਆਪਣਾ ਖੋਆ ਜ਼ਿਆਦਾ ਪੱਕ ਜਾਣਾ ਸੀਗਾ। ਇਸ ਕਰਕੇ ਆਪਾਂ ਉਸ ਨੂੰ ਪਲੇਟ ਵਿੱਚ ਕੱਢ ਲਿਆ ਸੀਗਾ। ਹੁਣ ਆਪਾਂ ਇਸ ਨੂੰ ਟਰੇ ਵਿੱਚ ਪਾ ਕੇ ਇਸ ਨੂੰ ਬਰਫੀ ਦੇ ਰੂਪ ਵਿੱਚ ਜਮਾ ਦੇਵਾਂਗੇ। ਜਦੋਂ ਇਹ 3-4 ਘੰਟੇ ਲਈ ਠੰਡਾ ਹੋ ਗਿਆ ਜੀ, ਫਿਰ ਆਪਾਂ ਇਸ ਨੂੰ ਕੱਟ ਕੇ ਇਸ ਦੇ ਪੀਸ ਕਰ ਲਵਾਂਗੇ। ਬਰਫੀ ਜੀ ਤੁਸੀਂ ਜੇ ਮੋਟੀ ਬਣਾਉਣੀ ਹੈ ਜਾਂ ਪਤਲੀ ਬਣਾਉਣੀ ਹੈ, ਇਹ ਆਪਣੀ ਚੁਆਇਸ ਮੁਤਾਬਕ ਤੁਸੀਂ ਇਸ ਨੂੰ ਬਣਾ ਸਕਦੇ ਹੋ। ਹੁਣ ਆਪਾਂ ਇਸ ਉੱਪਰ ਡਰਾਈ ਫਰੂਟ ਨਾਲ ਇਸ ਨੂੰ ਸਜਾ ਦੇਵਾਂਗੇ। 4 ਘੰਟੇ ਲਈ ਜੀ ਆਪਾਂ ਇਸ ਨੂੰ ਠੰਡਾ ਹੋਣ ਲਈ ਰੱਖ ਦੇਵਾਂਗੇ ਤੇ ਸਪੈਚੂਲਾ ਨਾਲ ਉੱਪਰੋਂ ਆਪਾਂ ਡਰਾਈ ਫਰੂਟ ਨੂੰ ਪ੍ਰੈਸ ਕਰਾਂਗੇ। ਹੁਣ ਆਪਾਂ ਇਸ ਨੂੰ ਜੀ ਰੱਖ ਦੇਵਾਂਗੇ 4 ਘੰਟੇ ਲਈ ਠੰਡਾ ਹੋਣ ਲਈ। ਠੰਡਾ ਹੋਣ ਤੋਂ ਬਾਅਦ ਆਪਾਂ ਇਸ ਨੂੰ ਚੈੱਕ ਕਰਾਂਗੇ। ਦੇਖੋ, 4 ਘੰਟੇ ਹੋ ਚੁੱਕੇ ਨੇ ਜੀ। ਬਰਫੀ ਆਪਣੀ ਪੂਰੀ ਤਰ੍ਹਾਂ ਜੰਮ ਕੇ ਰੈਡੀ ਆ। ਹੁਣ ਆਪਾਂ ਇਸ ਦੇ ਪੀਸ ਕਰ ਲਵਾਂਗੇ, ਵੱਡੇ ਜਾਂ ਛੋਟੇ ਤੁਸੀਂ ਆਪਣੀ ਚੋਇਸ ਮੁਤਾਬਕ ਕਰ ਸਕਦੇ ਹੋ।
ਆਪਾਂ ਥੋੜੇ ਜਿਹੇ ਪਤਲੇ ਜਿਹੇ ਤੇ ਲੰਬੇ ਪੀਸ ਕੱਟ ਕੇ ਤਿਆਰ ਕਰਾਂਗੇ। ਇੱਕ ਪੀਸ ਜੀ ਆਪਾਂ ਤੁਹਾਨੂੰ ਚੱਕ ਕੇ ਦਿਖਾਉਣੇ ਆ। ਦੇਖ ਸਕਦੇ ਹੋ ਕਿੰਨਾ ਵਧੀਆ ਬਣ ਕੇ ਦੇਖੋ ਜੀ ਇਹ ਤਿਆਰ ਹੋਈ ਆਪਣੀ ਬਰਫੀ ਖੋਏ ਦੀ। ਤੇ ਹੁਣ ਆਪਾਂ ਤੁਹਾਨੂੰ ਇਸ ਨੂੰ ਤੋੜ ਕੇ ਦਿਖਾਉਣੇ ਆ। ਦੇਖੋ ਕਿੰਨੀ ਵਧੀਆ ਦਾਣੇਦਾਰ ਜੀ ਬਣ ਕੇ ਤਿਆਰ ਹੋਈ ਆ, ਕਿੰਨੀ ਸੌਫਟ ਆ। ਦੇਖੋ, ਬਰਫੀ ਦੇ ਟੁੱਟਣ ਤੋਂ ਹੀ ਪਤਾ ਲੱਗ ਰਿਹਾ ਜੀ ਆਪਣੀ ਬਰਫੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਆ। ਹੁਣ ਆਪਾਂ ਇਸ ਦੀ ਪਲੇਟਿੰਗ ਕਰਾਂਗੇ। ਦੇਖੋ ਕਿੰਨੀ ਵਧੀਆ ਲੱਗ ਰਹੀ ਹੈ ਜੀ ਬਰਫੀ ਆਪਣੀ ਬਣ ਕੇ। ਅਗਰ ਤੁਹਾਨੂੰ ਜੀ ਖੋਏ ਦੀ ਬਰਫੀ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਜੀ, ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਆ ਕਰੋ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching my video.